ਲੁਧਿਆਣਾ ਪਛਮੀ ਦੀ ਜਿਮਨੀ ਚੋਨਾ ਦੇ ਵਿੱਚ ਅਕਾਲੀ ਦਲ ਦੀ ਸ਼ਰਮਨਾਕ ਹਾਰ ਹੋਈ ਹੈ ਜਿਸ ਦੇ ਉੱਤੇ ਹੁਣ ਚਰਨਜੀਤ ਸਿੰਘ ਬਰਾਰ ਨੇ ਆਪਣਾ ਇੱਕ ਬਿਆਨ ਸਾਂਝਾ ਕੀਤਾ ਹੈ। ਸ਼੍ਰੀ ਹਲਤਖ ਸਾਹਿਬ ਤੋਂ ਬੇਮੁਖ ਹੋਏ ਸੁਭੀਲ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ। ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਹਲਤਖ ਸਾਹਿਬ ਤੋਂ ਪਗੋੜਾ ਹੋ ਕੇ ਬੇਮੁਖ ਹੋਵੇ। ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਉਸ ਧੜੇ ਦੇ ਲੀਡਰਾਂ ਨੂੰ ਖਾਸ ਕਰਕੇ ਸੁਬੀਤ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਕਾਲ ਤੱਕ ਸਾਫ਼ ਤੋਂ ਬੇਮਕ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ ਇਸ ਗੱਲ ਤੇ ਵੀ ਕੋਈ ਦੋਰ ਹੈ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ ਸਾਰੇ ਪੰਜਾਬ ਦੀ ਤਾਕਤ ਝੋਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਦਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰ ਦੇ ਰਹੇ ਹੋ ਕਿ 20-22000 ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਪ੍ਰਕਿਰਤੀ ਕਿਸ ਕਿਸਮ ਦਾ ਹੱਥ ਕੰਡਾ ਵਰਤਿਆ ਪਰ ਫਿਰ ਵੀ ਬੁਰੀ ਤਰ੍ਹਾਂ ਜ਼ਮਾਨਤ ਜਬਤ ਹੋਈ ਔਰ ਮੈਂ ਕਹਿ ਸਕਦਾ ਹਾਂ ਜ਼ਮਾਨਤ ਜਬਤ ਬਚਾਉਣ ਦੇ ਲਈ ਜਿੰਨੀ ਵੋਟ ਚਾਹੀਦੀ ਸੀ ਉਸ ਤੋਂ ਵੀ ਅੱਧੀ ਵੋਟ ਪਈ ਹੈ ਇਸ ਕਰਕੇ ਅੱਜ ਵੀ ਮੌਕਾ ਹੈ ਕਿ ਸ਼੍ਰੀ ਕਾਲ ਤਕਸਬ ਦੀ ਸ਼ਰਨ ਚ ਪਹੁੰਚੋ ਔਰ ਆਪਣੇ ਦੁਬਾਰਾ ਕੀਤੇ ਗੁਨਾਹਾਂ ਨੂੰ ਮਾਫ ਕਰਵਾ ਕੇ ਤੇ ਪੰਥ ਦੀ ਸ਼ਕਤੀ ਨੂੰ ਇਕੱਠਾ ਹੋਣ ਦਾ ਮੌਕਾ ਦਿਓ ਔਰ ਨਹੀਂ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਾਰੀ ਹੋ ਗੁਜ਼ਰੇਗਾ ਮੈਂ ਸਮਝਦਾ ਕਿ 2017 ਤੋਂ ਬਾਅਦ 2017 ਬੁਰੀ ਤਰ੍ਹਾਂ ਹਾਰੇ 19 ਹਾਰੇ ਜਿੰਨੇ ਬਾਈ ਇਲੈਕਸ਼ਨ ਆਏ ਉਹ ਹਾਰੇ ਔਰ ਅੱਜ ਦਾ 24 ਦੇ ਵਿੱਚ ਜਿਹੜਾ ਸੀਗਾ ਉਹ ਆਪਾਂ 10 ਸੀਟਾਂ ਤੇ ਜ਼ਮਾਨਤ ਜ਼ਬਤ ਕਰਾਈ ਔਰ ਆਏ ਵਾਰ-ਵਾਰ ਜ਼ਮਾਨਤ ਜ਼ਬਤ ਕਰਾਉਣ ਦਾ سلسلہ ਜਿਹੜਾ ਇਹ ਜਾਰੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਕਰਨ ਵਾਲੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਇਹ ਜੀਆਂ ਗੱਲਾਂ ਨਾ ਕਾਬਲੇ ਬਰਦਾਸ਼ਤ ਹੈ ਔਰ ਇਹਦੇ ਤੋਂ ਗੁਰੇਜ਼ ਕਰਨਾ ਚਾਹੀਦਾ ਔਰ ਪੰਥ ਦੀ ਪਾਰਟੀ ਨੂੰ ਪੰਥ ਤੇ ਵਾਲੇ ਕਰਨਾ ਚਾਹੀਦਾ